ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭੰਤਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪrakash Gurpuru ਸਮੂਹ ਰਣਕ ਨਾਮ ਲੈਵਾ ਮਾਈ ਭਾਈ ਬਾਦ ਚੜ ਕੇ ਮਨਾਉਗਾ 7 ਤਰੀਕ ਨੂੰ ਮਹਾਨ ਨਗਰ ਕੀਰਤਨ ਤੇ 8 ਤਰੀਕ ਨੂੰ ਸਤਗੁਰਾਂ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਣਾ ਸਤਗੁਰਾਂ ਦੇ ਪ੍ਰਕਾਸ਼ ਗੁਰਪੁਰਬ ਦੇ ਸੰਬੰਧ ਵਿੱਚ ਕਿਉਂਕਿ ਆਇਸ ਧਰਤੀ ਜਿੱਥੇ ਆਪਾਂ ਬੈਠੇ ਆਂ ਸਤਗੁਰੂ ਜੀ ਨੇ ਗੋਣੇਰਬਾਲ ਦੀ ਧਰਤੀ ਨੂੰ ਵੀ ਭਾਗ ਲਾਏ ਸਤਗੁਰ ਜੀ ਨੇ ਇਹ ਸਮੁੱਚੀ ਮਨੁੱਖਤਾ ਦਾ ਕੇਂਦਰ ਸਥਾਪਿਤ ਕਰਕੇ ਸਿੱਖਾਂ ਦਾ ਕੇਂਦਰੀ ਧੁਰਾ ਬਣਿਆ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੇ ਜਦੋਂ ਸਤਗੁਰਾਂ ਦਾ ਪ੍ਰਕਾਸ਼ ਦਿਖੜਾ ਆਉਂਦਾ ਕਿਉਂਕਿ ਸਤਗੁਰ ਜੀ ਨੇ ਜਿਸਲੇ ਨਗਰ ਬਸਾਇਆ ਸੀ ਉਥੇ ਵੱਖ-ਵੱਖ ਖੇਤਿਆਂ 'ਚ ਮਹਾਰਤ ਰੱਖਣ ਵਾਲੇ ਉਹਨਾਂ ਸਾਰਿਆਂ ਨੂੰ ਸੱਦਾ ਦੇ ਕੇ ਇੱਥੇ ਇੱਕ ਨਗਰ ਬਸਾਇਆ ਸੀ ਜਿਹੜਾ ਸਾਰੇ ਕਿਤੇ ਮੁਕੀ ਲੋਕ ਜਿਹੜੇ ਆ ਕੇ ਇੱਥੇ ਪ੍ਰਵੇਸ਼ ਕਰਦੇ ਸਨ ਜੋ ਗੁਰੂ ਸਾਹਿਬ ਜੀ ਦੀ ਉਹ ਚੱਲ ਰਹੀ ਪਰੰਪਰਾ ਅਨੁਸਾਰ ਜਦੋਂ ਸਤਗੁਰਾਂ ਦਾ ਪ੍ਰਕਾਸ਼ ਘਰ ਪਰਵਾਉਂਦਾ ਤੇ ਉਦੋਂ ਵਿਸ਼ੇਸ਼ ਤੌਰ ਤੇ ਵਖ ਵਖ ਕਿਤੇ ਨਾਮ ਹਾਰਤ ਰੱਖਣ ਵਾਲੇ ਉਹਨਾਂ ਲੋਕਾਂ ਨੂੰ ਇਨਵੀਟੇਸ਼ਨ ਦਿੱਤੀ ਜਾਂਦੀ ਕਿ ਉਹ ਦਾਰਿਆ ਜੇ ਇਸ ਦਰ ਦੇ ਉੱਤੇ ਆਤਮਿਕ ਗ੍ਰੀ ਤ੍ਰਿਪਤੀ ਬੰਦੇ ਦੀ ਹੁੰਦੀ ਆ ਤੇ ਸਮਾਜਿਕ ਤੌਰ ਤੇ ਇੱਕ ਜਨੂ ਆਪਾਂ ਕਹਿ ਲੈਨੇ ਆ ਕੀ ਆਮਦਨ ਦਾ ਸਾਧਨ ਤੇ ਆਮਦਨ ਦਾ ਕਿਤਾ ਇਹ ਵੀ 사ਤਗੁਰ ਜੀ ਨੇ ਸਥਾਪਿਤ ਕੀਤੇ ਸੀ ਸੋ ਸਾਰੀ ਸੰਗਤ ਨੂੰ ਜਿੱਥੇ ਬਹੁਤ ਬਾਤ ਵਧਾਈ ਵੀ ਦਿਨਾ ਗੁਰਪੁਰ ਬਾਪਾ ਮਨਾਉਣਾ ਸਾਰਿਆਂ ਨੇ ਉੱਥੇ ਨਾਲ ਦੀ ਨਾਲ ਅੱਜ ਰਸਮੀ ਤੌਰ ਤੇ ਇਹਦਾ ਜਿਹੜੇ ਆਪਾਂ ਸਦਾ ਪੱਤਰ ਦੇਣੇ ਆ ਉਹਨਾਂ ਦੀ ਵੀ ਸ਼ੁਰੂਆਤ ਕੀਤੀ ਗਈ ਮੈਂ ਧੰਨਵਾਦ ਕਰਦਾ ਸਮੁੱਚੇ ਤੌਰ ਤੇ ਬਾਬਾ ਅਟਲ ਰਾਏ ਜਿਖੇ ਜਿਹੜੇ ਸਾਡੇ ਮਹਾਪੁਰਖ ਸੇਵਾ ਕਰਦੇ ਤੇ ਬਹੁਤ ਸਾਰੀਆਂ ਹੋਰ ਵੀ ਜਸੇ ਬੰਦੀਆਂ ਇਹਨਾਂ ਨੇ ਇਸ ਕਾਰਜ ਦੇ ਵਿੱਚ ਆਪਣਾ ਜੋਰਦਨ ਪਾਉਣਾ ਸਾਰਿਆਂ ਦਾ ਧੰਨਵਾਦ ਕਰਦਾ ਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਇੱਥੇ ਜਿਹੜਾ ਸਿਧਾਂਤ ਬਖਸ਼ਿਸ਼ ਕੀਤਾ ਸੀ ਨਾ ਕਿ ਬੰਦਾ ਉਤੋਂ ਥੱਲੇ ਨੂੰ ਜਾਂਦਾ ਸੇ ਸੱਤ ਅੱਠ ਪੌੜੀਆਂ ਤੇ ਸਤਿਗੁਰੂ ਜੀ ਹਲੇ ਤੋਂ ਵਜਾਈ ਗਈ ਲੈਂਦਾ ਗੁਰੂ ਦਾ ਸਿੱਖ ਤੇ ਉੱਚਾ ਕਰਕੇ ਭੇਜਦੇ ਉਹ ਸੱਤ ਅੱਠ ਪੌੜੀਆਂ ਚੜ੍ਹ ਕੇ ਇਹ ਨਿਮਰਤਾ ਮਨ ਨੂੰ ਇੱਕ ਸੰਦੇਸ਼ ਆ ਇੱਕ ਆਤਮਾ ਨੂੰ ਝੰਡੋੜਾ ਆ ਗੁਰ ਕੀ ਸ਼ਰਨ ਜਿਹੜਾ ਮਨੁੱਖ ਚਲਿਆ ਗਿਆ ਸਤਿਗੁਰੂ ਜੀ ਉਹਨੂੰ ਸ਼ਰਨ ਦੇ ਵਿੱਚ ਲੈ ਕੇ ਹਮੇਸ਼ਾ ਬਾਸ ਤੇ ਪਤਿਤ ਪਾਪਨ ਕਰ ਦਿੰਦੇ ਆ ਸੋ ਅਰਦਾਸ ਆ ਗੁਰੂ ਸਾਹਿਬ ਜੀ ਸਾਨੂੰ ਸਾਰਿਆਂ ਨੂੰ ਆਪਣੀ ਬੋਕਲ ਵਿੱਚ ਲੈਣ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਹਲਕਾ ਵਾਹਿਗੁਰੂ ਜੀ ਲੱਡੂ ਦਾ ਪ੍ਰਸ਼ਾਦ ਕਿੱਥੇ ਕਿੱਥੇ ਭੇਜਿਆ ਜਾਣਾ ਹੈ ਦੇਖੋ ਇਹ ਜਿਹੜੇ ਵਕਮਕ ਹੁਣ ਜਦਾ ਇੱਕ ਤਖਾਣਾ ਕਾਰਜਾਲ ਆਇਆ ਇੱਕ ਬਜਾਰਾ ਕੋ ਜੁੱਤੀਆਂ ਰੰਗਣ ਵਾਲਾ ਆ ਇੱਕ ਉਸ ਵੇਲੇ ਖੱਡੀਆਂ ਦਾ ਰਿਵਾਜ ਹੁੰਦਾ ਸੀ ਉਸ ਵੇਲੇ ਕਲਾਕਾਰ ਹੁੰਦੇ ਕਿਤਾ ਮੁਖ ਜਿਹੜੇ ਪੇਂਟਰ ਹੁੰਦੇ ਸੀ ਇਹ ਸਾਰਿਆਂ ਨੂੰ ਅਸੀਂ ਉਹ ਆਪਣਾ ਜਨਨ ਕਰਦੇ ਆ ਤੇ ਦੀ ਸ਼ੁਰੂਆਤ ਵੀ ਹੁਣ ਆਪਾਂ ਕਰਨੀ ਆ ਬਾਕੀ ਕੀ ਸਮਾਗੋ ਲਿਖਿਆ ਗਿਆ ਜੀ ਗੁਰੂ ਸਾਹਿਬ ਦੇ ਪ੍ਰਸਾਦ ਦੇਖੋ ਪ੍ਰਕਾਸ਼ ਗੁਰਪ ਦੇ ਉੱਤੇ ਗੁਰਗੁਰ ਤੇ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਅਖੰਡ ਪਾਠ ਸਾਹਿਬਾਂ ਦੀ ਆਰੰਭ ਤੋਂ ਆਰੰਭ ਦਾ ਤੋਂ ਬਾਅਦ 7 ਦਿਰੀਕ ਨੂੰ ਮਹਾਨਗਰ ਕੀਰਤਨ ਹਰ ਸਾਲ ਦੀ ਤਰ੍ਹਾਂ ਉਹ ਵੀ ਇੱਥੋਂ ਗੁਰੂ ਸਾਹਿਬ ਨੂੰ ਸਮਰਪਿਤ ਜਿਹੜਾ ਆ ਉਹ ਪ੍ਰਾਰambh ਹੁੰਦਾ ਤੇ ਉਹਦੇ ਨਾਲ 8 ਤਰੀਕ ਨੂੰ ਫਿਰ ਕਿਉਂਕਿ ਜਲਵਾ ਵੀ ਸਾਜਦੇ ਆ ਤੇ ਸਾਰਾ ਦਿਨ ਲਾਈਵ ਜਿਹੜਾ ਆ ਇਹ ਪੀਟੀਸੀ ਤੇ ਚੱਲਦਾ ਉਹਦੇ ਵਿੱਚ ਸਾਡੇ ਕੁਝ ਜਿ세 ਜਿਹੜੇ ਰਿਟਾਇਰ ਹੋ ਚੁੱਕੇ ਹੁੰਦੇ ਜਾਂ ਕੋਈ ਜਿਹੜੇ ਜਿ세 ਰਾਗਾਂ ਦੀ ਮਹਾਰਤ ਰੱਖਦੇ ਆ ਭਾਵੇਂ ਰਾਗ ਦਰਬਾਰ ਅਸੀਂ ਵੱਖਰਾ ਰਾਤ ਦਾ ਰੱਖਿਆ ਆ ਪਰ ਉਹ ਜਿਹੜੇ ਰਾਗਾਂ ਦੀ ਮਹਾਰਤ ਰੱਖਦੇ ਆ ਉਹਨਾਂ ਨੂੰ ਸਤਖੰਡ ਅੰਮ੍ਰਿਤ ਵੇਲੇ ਤੋਂ ਲੈ ਕੇ ਸੂਰਜ ਦੇ ਬਾਅਦ ਕੀਰਤਨ ਸੋਲੇ ਤੱਕ ਜਿਹੜਾ ਉਹ ਸਮਾਂ ਵੀ ਦਿੱਤਾ ਜਾਂਦਾ ਸਿ ਗੁਰੂ ਸਾਹਿਬ ਕਿਰਪਾ ਕਰਨ ਸਾਰਿਆਂ ਨੂੰ ਸੋ ਚਲੋ ਇਹ ਕਿਉਂਕਿ ਕਈ ਵਾਰੀ ਤਬਦੀਲੀਆਂ ਵੀ ਹੁੰਦੀਆਂ ਰਹਿੰਦੀਆਂ ਉਹ ਸ਼ਾਇਦ ਕੀ ਸਾਡੇ ਥੋੜੇ ਜਿਹੀ ਹੋ ਗਏ ਕਿ ਜਿਹੜਾ ਮਾਨ ਮਾਨ ਨਗਰ ਕੀਰਤਨ ਸਾਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਛੇਤੀਕੋਟਪੁਰ ਨਾਲ ਸੰਬੰਧਿਤ ਆ ਉਹਦੇ ਸਤ ਨੂੰ ਜਿਹੜੀ ਆ ਅੰਮ੍ਰਿਤ ਵੇਲੇ ਸ੍ਰੀ ਹਜੂਰ ਸਾਹਿਬ ਤੋਂ ਆਰੰਭ ਹੋਣਾ ਤੇ ਇਸ ਕਰਕੇ ਬਹੁਤੇ ਸਾਰੇ ਉੱਥੇ ਸ਼ਾਇਦ ਮੇਰਾ ਵੀ ਐਤਕੀ ਮੈਂ ਵੀ ਉੱਥੇ ਹੋਵਾਂ ਤੇ ਇਸ ਕਰਕੇ ਜਿਹੜੀ ਇਹਦੀ ਆਰੰਭਤਾ 10 ਵਜੇ ਸਵੇਰੇ ਅੰਮ੍ਰਿਤ ਵੇਲੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਉਹ ਸਤਗੁਰ ਜੀ ਦਾ ਸਰੂਪ ਲੈ ਕੇ ਇਹਦੀ ਸ਼ੁਰੂਆਤ ਕਰਨ ਨੂੰ ਬਾਕੀ ਦੋਨ ਗਾਡੇ ਤੋਂ ਸੰਗਤਾਰੇ ਪਹੁੰਚਣਾ ਸਾਫ ਸਪਾਈਨ ਲੈ ਕੇ ਤੇ ਸੜਕਾਂ ਦੀ ਬੜੀ ਹਲਕਸਤਾ ਹੋਈ ਹੈ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ ਹੈ ਕਿਉਂਕਿ ਸੰਗਤਨ ਬਹੁਤ ਪਰੇਸ਼ਾਨ ਹੈ ਇਹ ਸਖਤਰ ਸਾਹਿਬ ਜਿਹੜੇ ਸਾਡੇ ਨਾਲ ਜੀ ਇਹ ਹਰ ਸਾਲ ਇਹ ਐਕਸਰਸਾਈਜ਼ ਕਰਦੇ ਆ ਜੀ ਪਰ ਮੈਂ ਕਹਿ ਸਕਦਾ ਮੈਂ ਹੁਣ ਕੀ ਕਿਉਂਕਿ ਤੁਸੀਂ ਸਵਾਲ ਸਰਕਾਰ ਨੂੰ ਪੁੱਛ ਲਿਆ ਗੱਲਬਾਤ ਧਰਮ ਦੀ ਕਰਦੇ ਸੀ ਹੁਣ ਸਰਕਾਰ ਨੂੰ ਵੀ ਕੋਈ ਸਾਰਾ ਕੁਝ ਤੁਹਾਡੇ ਸਾਹਮਣੇ ਆ ਤੁਸੀਂ ਜਾਣਦੇ ਹੋ ਕਿ ਜੋ ਕੁਝ ਹੋਇਆ ਮੈਂ ਜਦੋਂ ਇਥੇ ਪਹਿਲਾਂ ਆਪਣੇ ਮੈਨੇਜਰ ਸਾਹਿਬ ਜੀ ਦੇ ਸਗੇ ਉਦੋਂ ਬੈਠ ਕੇ ਉਹਨਾਂ ਨਾਲ ਇੱਕ ਮੀਟਿੰਗ ਵੀ ਕੀਤੀ ਸੀ ਵੀ ਸਭ ਤੋਂ ਵੱਡੀ ਐਲੀ ਸਮੱਸਿਆ ਆ ਸਾਨੂੰ ਇੱਥੇ ਆਉਣ ਦੀ ਅਪਰੋਚ ਦੀ ਉਦੋਂ ਵੀ ਕਿਹਾ ਸੀ ਵੀ ਸੁਲਤਾਨ ਦੇ ਬਟੇ ਤੋਂ ਜਿਹੜਾ ਕੰਿਆਂ ਵਾਲਾ ਵਜਾ ਰਿਹਾ ਉਹ ਕੰਮ ਸੇ ਘੱਟ ਨਹੀਂ ਤਾਂ ਤੁਸੀਂ ਦੋ ਕੰਮ ਕਰਦੇ ਹੋ ਇੱਕ ਤਾਂ ਖੰਭੇ ਜਿਹੜੇ ਆ ਉਹ ਚੁਕਾ ਦਿਓ ਦੂਜਾ ਜਿਹੜਾ ਨਾਲਾ ਉਹ ਸਾਨੂੰ ਅਲਾਉ ਕਰ ਦਿਓ ਅਸੀਂ ਪੱਕਾ ਬਣਾ ਦਿੰਨੇ ਆ ਤਾਂ ਕਿ ਲੋਕਾਂ ਨੂੰ ਆਉਣ ਜਾਣ ਦੀ ਜਿਹੜੀ ਸੌਦਾ ਹੋ ਜਾਏ ਪਰ ਉਹ ਪ੍ਰਣਾਲਾ ਉੱਥੇ ਦਾ ਉੱਥੇ ਹੀ ਕਿਆ ਛੱਡਦੇ ਆ ਪਰ ਕਾਰਜ ਜਿਹੜੇ ਆ ਕਿਉਂਕਿ ਮੈਨੇਜਰ ਸਾਹਿਬ ਚੀਫ ਕਾਲਸਾ ਦੀਵਾਨ ਦੇ ਵੀ ਮੁਖੀ ਆ ਗੁਰੂ ਕੇ ਸਿੱਖ ਵੀ ਆ ਔਰ ਉਦੋਂ ਬਾਅਦ ਹਸਤੀਬਾ ਦੇ ਗਏ ਫਿਰ ਅਸੀਂ ਮੀਟਿੰਗ ਹਰ ਸਾਲ ਹੀ ਕਰਦੇ ਆ ਪਰ ਜਿੰਨਾ ਕਰਦੇ ਹੋ ਤੁਸੀਂ ਬਿਹਤਰ ਜਾਣਦੇ ਹੋ ਸਾਹਿਬ